ਓਏ ਉਖਲੀ ਆਉਣੀ।
ਫੜਾ ਫੋਨ, ਓਏ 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 ਓਏ।
ਇਹਨੇ ਦੋਵਾਂ ਨੂੰ ਖੜਾਇਆ ਕਰਨਗੇ, ਫੇਰ ਸਹੀ ਰਹੂ।
ਦੋ ਕਿੱਡੇ ਕਿਊਟ ਕਿਊਟ ਲੈ ਆਂਦੇ ਅਸੀਂ ਜੀ ਹੈ।
ਸਾਰੇ ਸਾਨੂੰ ਆਰੇ ਲਾਤਾ ਤੇ ਸਾਡੇ ਮੱਝਾਂ ਨੂੰ ਕਿਹਨਾਂ ਰੱਖਣਾ?
ਸੋਹਣਾ ਲੱਗਾ।
ਪੱਠੇ ਇਹ ਤਾਂ ਸੋਹਣਾ ਵਾ ਤੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਆਪਣਾ ਅੱਜ ਦਾ ਵਲੌਗ ਆਪਣਾ ਅੱਜ ਦਾ ਵਲੌਗ ਇਹ ਆ ਤੇ ਮੰਮੀ, ਦਾਦੀ, ਡੈਡੀ ਵੀ ਗਏ ਹੋਏ ਆ ਕਿਤੇ ਬਾਹਰ। ਸੋ ਆਪਣਾ ਮੇਰਾ ਇੱਕ ਇਰਾਦਾ ਹੀ ਡੌਗ ਲਿਆਉਂਦਾ, ਕਿਉਂਕਿ ਬਹੁਤ ਪਹਿਲੇ ਆਪਣੇ ਘਰੇ ਰੱਖੇ ਹੁੰਦੇ ਸੀ ਡੌਗ, ਉਹ ਪਾਰਵੋ ਵਾਇਰਸ ਆ ਗਿਆ, ਉਹਦੇ ਕਰਕੇ ਡੈਥ ਹੋ ਗਈ ਉਹਨਾਂ ਨੂੰ। ਤਿੰਨ ਡੌਗ ਆਪਣੇ ਸੀ, ਅਮਰੀਕਨ ਬੁਲੀ, ਡਾਬਰਮੈਨ, ਹਸਕੀ, ਤਿੰਨਾਂ ਦੀ ਡੈਥ ਹੋ ਗਈ ਸੀ। ਤੇ ਉਸ ਵਾਰ ਆਪਾਂ ਬਿੱਲਾ ਲੈ ਆਂਦਾ ਤੇ ਹੁਣ ਮੈਂ ਇਰਾਦਾ ਘਰੇ ਇੱਕ ਨਾ ਛੋਟਾ ਜਿਹਾ ਡੌਗ ਚਾਹੀਦਾ ਘਰੇ, ਕਿਉਂਕਿ ਜ਼ਰੂਰੀ ਹੁੰਦਾ, ਬੰਦਾ ਆਰੇ ਲੱਗਾ ਰਹਿੰਦਾ ਵਾ, ਹੁੰਦਾ ਇਹੀ ਹੁੰਦਾ ਵਾ। ਤੇ ਸੋ ਹੁਣ ਅੱਜ ਆਪਾਂ ਚੱਲੇ ਇੱਕ ਡੌਗ ਲੈਣ ਤੇ ਡੌਗ ਬਹੁਤ ਜ਼ਿਆਦਾ ਸੋਹਣਾ ਵਾ, ਨਿੱਕਾ ਜਿਹਾ ਬੱਚਾ ਹੀ ਆ ਹਜੇ, ਗੋਲਡਨ ਰਿਟਰੀਵਰ ਆ। ਤੇ ਬਾਕੀ ਮੈਨੂੰ ਬਾਹਲਾ ਇਹ ਬਰੀਡ ਬਾਰੇ ਪਤਾ ਨਹੀਂ, ਮੈਨੂੰ ਕਿਸੇ ਨੂੰ ਪੁੱਛਿਆ, ਕਹਿੰਦੇ ਸਿਆਣੀ ਹੁੰਦੀ ਬਰੀਡ ਇਹ। ਤੇ ਫਿਲਮ ਚ ਆਇਆ ਜਿਹੜਾ ਅਕਸ਼ੇ ਕੁਮਾਰ ਦੀ ਐਂਟਰਟੇਨਮੈਂਟ ਫਿਲਮ ਚ ਆਈ ਇਹ ਡੌਗ, ਜਾਂ ਪੈਡਾਗਰੀ ਨਹੀਂ ਜਿਹੜੇ ਹੁੰਦੇ ਉਹਦੇ ਉੱਪਰ ਫੋਟੋ ਲੱਗੀ ਹੁੰਦੀ, ਉਹ ਵਾਲਾ ਡੌਗ ਲੈਣ ਚੱਲੇ ਆਪਾਂ। ਬੱਚਾ ਜਿਹਾ ਹਜੇ ਨਿੱਕਾ ਕਿਊਟ ਜਿਹਾ, ਮੈਂ ਫੋਟੋਆਂ ਮੰਗਾਈਆਂ ਸੀਗੀਆਂ। ਸੋ ਆਪਾਂ ਅੱਜ ਲੈਣ ਚੱਲੇ ਆ ਤੇ ਘਰਦਿਆਂ ਨੂੰ ਆਪਾਂ ਦੱਸਣਾ ਨਹੀਂਗਾ, ਘਰੇ ਲੱਗ ਸਿੱਧਾ ਰੱਖ ਦੇਣਾ, ਜਦੋਂ ਘਰਦੇ ਹੋਣਗੇ ਉਦੋਂ ਆਪੇ ਵੇਖ ਲੈਣਗੇ। ਬਾਲੀ ਗੱਲ ਵੈਸੇ ਕੋਈ ਕਹਿੰਦੇ ਨਹੀਂ ਹੁੰਦੇ ਹੈਗੇ, ਜੇ ਕੋਈ ਕਹਿਣਗੇ ਤੇ ਮਾੜੀ ਮੋਟੀ ਗਾਲਾਂ ਖਾ ਲਾਂਗੇ, ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲ ਉਹ ਗੱਲ ਹੁੰਦੀ ਆ, ਮਾੜੀ ਮੋਟੀ ਗਾਲਾਂ ਖਾਣੀ ਚਾਹੀਦੀਆਂ, ਤੁਹਾਨੂੰ ਪਤਾ ਫੇਰ ਹੀ ਦਿਨ ਚੜ੍ਹਦਾ ਆਪਣਾ ਤਾਂ। ਸੌਣ ਲੱਗੇ ਵੀ ਗਾਲਾਂ, ਉੱਠਣ ਲੱਗੇ ਵੀ ਗਾਲਾਂ, ਦੁਪਹਿਰੇ ਵੀ ਗਾਲਾਂ, ਸ਼ਾਮੀ ਗਾਲਾਂ, ਸਵੇਰੇ ਗਾਲਾਂ, ਇਹ ਤਾਂ ਪੈਂਦੀਆਂ ਰਹਿੰਦੀਆਂ ਗਾਲਾਂ, ਤੁਹਾਨੂੰ ਪਤਾ ਘਰ ਘਰ ਦੀ ਕਹਾਣੀ ਆ ਇਹ। ਸੋ ਆਪਾਂ ਲੈ ਆਉਣਾ ਡੌਗ ਤੇ ਵਲੌਗ ਨਾਲ ਜੁੜੇ ਰਹੋ। ਇੱਕ ਦੀ ਮੈਂ ਗੁੱਗੂ ਘਰੇ ਚੱਲਾਂ ਹੁਣ, ਮਾੜਾ ਜਿਹਾ ਖੇਤ ਜਾਣਾ ਸੀਗਾ, ਪਤਾ ਨਹੀਂ ਕੋਈ ਕੰਮ ਕੁਮ ਆਇਆ ਸੀ, ਗੇੜਾ ਲਾਉਣ ਜਾਣਾ, ਬੰਦੇ ਰੀਲ ਬਣਾਉਣ ਜਾਣੀ ਉਹਨਾਂ ਨੇ। ਸੋ ਆਪਾਂ ਇੱਕ ਵਾਰੀ ਚੱਲੇ ਉੱਧਰ ਤੇ ਵਲੌਗ ਨਾਲ ਤੁਸੀਂ ਜੁੜੇ ਰਹੋ। ਸਤਿ ਸ੍ਰੀ ਅਕਾਲ, love you all, channel ਕਰੋ ਸਬਸਕ੍ਰਾਈਬ।
ਸਨੋਵਰ ਪਿੱਛੇ ਕਰਦੇ।
ਹਾਂ, ਹੁਣੇ ਭਗਾਈ ਵਾਲਾ ਆਪਣੇ ਕੋਲੋਂ ਮੋਟਾ ਜਾ ਮੋਟਾ ਜਾਣ ਕੇ ਕਹਿੰਦਾ ਭਗਾਈ ਵਾਲਾ ਕਰਦੇ। ਭੰਗੜਾ ਕਰੋ ਪਾ ਚੁੱਕਾ ਤੇ ਸੱਭਿਆਚਾਰਕ ਮੇਲੇ ਵਾਸਤੇ ਲਾਉਣੇ ਸ਼ੁਰੂ ਕਰਤੇ ਆ। ਕੀ ਨਾਮ ਆਪਣਾ ਸੱਭਿਆਚਾਰਕ ਗਰੁੱਪ ਦਾ ਜੀ?
ਇਹ ਪਤਾ ਨਹੀਂ।
ਮੋਟੋ ਪਤਲੂ ਕੀ ਟੀਮ। ਸੱਭਿਆਚਾਰ। ਫੜੋ ਫੜੋ ਫੜੋ, ਬੰਦਾ ਹੀ ਰਗੜਤਾ ਹੀ, ਫੜੋ ਫੜੋ, ਚੱਪਲ ਹੀ ਗਵਾਤੀ। ਫੜੋ ਫੜੋ ਫੜੋ, ਬੰਦਾ ਹੀ ਰਗੜਤਾ ਹੀ, ਫੜੋ ਫੜੋ ਫੜੋ।
ਜੀ ਨੇ ਆਪਾਂ ਨੂੰ
ਬੂਟੇ ਟੁੱਟ ਜੂਗਾ ਜਿਹਦੇ ਲੱਗੇ ਆ।
ਬੂਟੇ ਲਾ ਦਾਂਗੇ, ਆਪਣਾ ਹੀ ਆ, ਕੋਈ ਨਹੀਂ।
ਹੁਣ ਤੈਨੂੰ ਗੱਡੀ 'ਚ ਲਮਕ ਕੇ ਬਹਿਣਾ ਪੈਣਾ।
ਗੱਡੀ ਨਹੀਂ ਭਾਗ ਲੈ ਜਾਣਾ ਨਹੀਂ।
ਉਹਨੂੰ ਨਹੀਂ ਕਹਿੰਦੀ ਪੈਰ ਧੋਣਾ। ਚਲੋ ਚਲੋ, ਜੀਪ ਜੀਪ ਵੇਖੀ ਜਾਂਦਾ
ਫੜੋ ਫੜੋ ਫੜੋ।
ਫੜੋ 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 ਜੀਪ ਦੇ।
ਨਹੀਂ, ਚਾਚੀ ਵਿੱਚ ਮਾਰਦਾ। ਫੜੋ ਫੜੋ ਫੜੋ, ਵੇਖੀ ਬੰਦੇ ਰਗੜਤਾ ਆ ਜਾ। ਮੇਲਾ ਮੇਲੀਆਂ ਯਾਰਾ ਬੇਲੀਆਂ ਨੇ ਚੱਲੇ ਮੇਲਾ ਵੇਖਣ ਅਸੀਂ ਸੋਹਣੇ ਨਹੀਂ। ਹਾਏ ਹਾਏ, ਪਾਣੀ ਨਾ ਵੇਸਟ ਕਰੀਓ, ਪਾਣੀ ਨਾ।
ਦੋਵੇਂ ਪਰਲਾ ਸਾਫ ਹੈ, ਇਹਦੇ ਚੱਲ ਕੋਈ ਨਾ ਕਰ, ਪੈਰ ਲੰਮਾ ਆਹੋ।
ਉਹ ਭਰਾਵਾ, ਤੈਨੂੰ ਕੱਪੜੇ ਧੋਣੇ ਆਉਂਦੇ ਯਾਰ, ਜਾ ਕੇ ਵਿੱਚ ਸੋਇਆ ਕਰ ਇਹਨੂੰ।
ਮਾਰਾਂ ਘਰੇ ਜਾ ਕੇ ਲਾਲਾ ਲਾਲਾ ਜਿਹੜਾ ਪੈਂਦੀਆਂ ਬੈਕ ਕਰ।
ਉਹ ਮੇਲਾ ਮੇਲੀਆਂ ਯਾਰਾ ਮੇਲੀਆਂ। ਚਲੋ ਬਈ, ਤੋਰ ਲਾ ਗੱਡੀ ਮੁੰਡਿਓ, ਬਹਿ ਗਏ? ਤੂੰ ਛੱਤ ਤੇ ਬਹਿ ਜਾ, ਅੱਗੇ ਆ ਕਾਕੇ, ਮੇਰੇ ਨਾਲ ਅੱਗੇ ਆ ਜਾ, ਇੱਥੇ ਆ ਜਾ, ਹੈਗੀ ਥਾਂ ਅੱਗੇ ਆ, ਦੇਖਣਾ ਤੈਨੂੰ। ਬਹਿ ਜਾ ਅੱਗੇ ਬਹਿ ਜਾ, ਵਾਧੂ ਥਾਂ ਵਾ। ਅੱਗੇ ਰਾਹ ਦੱਸੀ ਜਾਵਾਂਗੇ ਆਪਾਂ। ਚਲੋ ਚੜ ਗਿਆ ਬਾਈ, ਚੱਲ ਵੀ ਦੇ ਰੇਸ, ਸੁੱਟ ਸੱਟ ਨਾ ਦਈ ਆ, ਫੋਨ ਪਾ ਕੇ ਜੇਬ ਚ ਵਾਲਾ ਮੇਰਾ।
ਇੱਥੇ ਨਹੀਂ ਗਿਰੇਗਾ, ਬਤਾ ਦੇ ਇਸਕੋ। ਲਿਆ ਬਣਾ ਦੇ।
ਚੱਲ ਸੁੱਟ ਦੀ ਕਿਤੇ, ਠੀਕ ਹੈ, ਨੁਕਸਾਨ ਨਾ ਕਰਾ ਦੀ। ਇਹ ਕਿਵੇਂ ਲਮਕਿਆ ਆ ਇੱਥੇ, ਮੈਂ ਕਿਵੇਂ ਲਮਕਿਆ ਆ।
ਓਏ ਉਖਲੀ ਦੌੜੀ ਲੰਘਾਈ ਅੱਗੋਂ। ਇੱਥੇ ਗੱਗੂ ਨਹੀਂ ਬੈਠੇ ਹੋਏ।
ਹੌਲੀ ਹੌਲੀ, ਉਖਲੀ ਉਖਲੀ, ਫੋਨ ਫੜਾ, ਫੋਨ ਫੜਾ, ਫੋਨ।
ਓਏ ਉਖਲੀ ਹੌਲੀ।
ਓਏ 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 ਓਏ,
ਓਏ ਫੜੋ ਫੜੋ ਇਹਨੂੰ, ਫੜੋ ਫੜੋ ਇਹਨੂੰ, ਬੰਦਾ ਹੀ ਰਗੜਤਾ।
ਬੜਾ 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 ਬੰਦੇ ਰਗੜਦਾ ਈ। ਚਲੋ ਕਰਕੇ ਸਟਾਰਟ ਹੀ ਰੱਖੀ ਹੋਣਾ ਵੀ, ਠੀਕ ਹੈ।
ਏ ਉਹ ਕੀ ਲੈ ਦੱਸ। ਓਏ ਬੰਦਾ ਨਹੀਂ। ਹੌਲੀ ਹੌਲੀ, ਧੀਰੇ ਧੀਰੇ।
ਹੌਲੀ ਹੌਲੀ, ਦੇਖੀ ਦੇਖੀ ਦੇਖੀ, ਬੰਦੇ ਰਗੜਦਾ ਈ।
ਉਹ ਵੇਖ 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 ਵੇਖ, ਹੌਲੀ ਹੌਲੀ। ਆ ਗਏ ਸੱਤ ਦਿਨ, ਆ ਗਏ ਦਸ ਦਿਨ ਰਹਾਂਗੇ, ਆ ਗਏ ਦਸ ਦਿਨ ਰਹਾਂਗੇ।
ਆ ਗਏ ਆ ਗਏ ਆ ਗਏ, ਦਸ ਦਿਨ ਦਸ ਦਿਨ ਇੱਥੇ ਰਵਾਂਗੇ। ਆ ਗਏ ਆ ਗਏ ਆ ਗਏ, ਦਸ ਦਿਨ ਇੱਥੇ ਰਵਾਂਗੇ।
ਆ ਗਏ ਆ ਗਏ। ਚਲੋ ਵੀ ਸਾਰੀ ਟੀਮ ਨੂੰ ਉਤਾਰਿਆ ਜਾਵੇ, ਸਾਰੀ ਟੀਮ ਨੂੰ ਉਤਾਰਿਆ ਜਾਵੇ।
ਆ ਗਏ, ਝੋਨਾ ਚੁਣਾਂਗੇ, ਲੰਗਰ ਪਾਣੀ ਪਾਣੀ ਆ ਗਏ
ਚਲੋ ਜੀ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਸਾਰੀ ਟੀਮ ਨੂੰ ਉਤਾਰਿਆ ਜਾਵੇ।
ਆ ਗਏ ਆ ਗਏ।
ਚਲੋ ਚਲੋ।
ਉਹ ਚਾਬੀ ਕੌਣ ਲੈ ਗਿਆ ਸਕਾਰਪੀਓ ਦੀ? ਚਾਬੀ ਨਹੀਂ ਘਰ ਦੀ।
ਘਰ ਦੀ ਚਾਬੀ ਦੇ ਦਿਓ
ਆਇਆ ਮੜਾ ਨਾਲ ਹੀ ਆਇਆ, ਚਾਬੀ ਮੋੜ ਲਿਆਈ, ਅਸੀਂ ਜਾਣਾ ਇਹ ਉਧਰ ਉਧਰ ਹੀ ਨਿਕਲ ਜਾਣਾ। ਆਇਆ ਨਾਲ ਹੀ ਮਾੜਾ।
ਤੇ ਚਾਬੀ ਕਰਨੀ।
ਮੈਂ ਮੜੀ।
ਤੇ ਲਓ ਵੀ ਮਿੱਤਰੋ, ਕਹਿੰਦੇ ਘਰੇ ਲੈ ਕੇ ਆ ਗਏ ਆ। ਕਿਆ ਬਾਤ ਹੈ। ਉਹ ਮੰਗੇ ਦੇ ਵੇਲੇ ਗੋਦੀ 'ਚ ਆਇਆ ਖੇਡਦਾ ਹੀ। ਆਹ ਮੰਗਾ ਚੱਕੀ ਫਿਰਦਾ। New baby in the house. ਵਾਹ ਜੀ ਵਾਹ, ਕਿਆ ਬਾਤ ਹੈ।
ਦਿਖਾਓ ਦਿਖਾਓ।
ਤੇ ਲਓ ਜੀ, ਹੁਣ ਕਿਵੇਂ ਮੰਗੇ, ਕਿਵੇਂ ਲੱਗਾ ਡੌਗੀ ਆਪਣਾ? ਇਹਦਾ ਨਾਂ ਸੁਜੈਸਟ ਕਰੋ ਸਾਨੂੰ, ਕੀ ਰੱਖੀਏ? ਇਹ ਫੀਮੇਲ ਆ।
ਸ਼ੈਫੀ ਰੱਖ ਦੀ।
ਸ਼ੈਫ ਹੀ ਨਹੀਂ, ਬੈਲਾ।
ਬੈਲਾ ਵੀ
ਦੱਸੋ, ਬੈਲਾ ਸੋਹਣਾ, ਸ਼ੈਫ ਹੀ ਸੋਹਣਾ?
ਬੈਲਾ ਤਾਂ ਸਾਡੇ ਲਈ ਉਹ ਕੁੱਤੀ ਦਾ, ਉਹ ਜਿੰਦੇ ਲੱਗੇ ਪਏ ਆ।
ਇਹ ਤੁਹਾਨੂੰ ਵੀ ਦੱਸ ਦੇਣਾ, ਸਾਡੀ ਚਾਬੀ ਇੱਥੇ ਪਈ ਹੁੰਦੀ ਆ ਜੀ। ਇਹ ਵੈਸੇ ਅੱਜ ਹੀ ਰੱਖ ਕੇ ਗਏ, ਅੱਗੇ ਨਹੀਂ ਰੱਖੀ ਹੁੰਦੀ ਜੀ। ਟੈਨਸ਼ਨ ਨਾ ਲਓ, ਐਵੇਂ ਹਟ ਕੇ ਤੇ ਚਾਬੀ ਉੱਥੇ ਲੱਭਦੇ ਫਿਰੇ, ਇੱਥੇ ਚਾਬੀ ਹੁੰਦੀ ਨਹੀਂ ਕੀ। ਅੱਜ ਹੀ ਰੱਖੀ ਇੱਥੇ ਚਾਬੀ ਅਸੀਂ।
ਇੱਥੇ ਹੀ ਹੁੰਦੀ ਹੈ।
ਹਾਂ, ਇੱਥੇ ਨਹੀਂ ਹੁੰਦੀ, ਇਹ ਤਾਂ ਵੈਸੇ ਰੱਖੀ ਆ। ਜਿਵੇਂ ਇੱਕ ਕਿਸੇ ਦੇ ਘਰੇ ਚੋਰੀ ਹੋ ਗਈ, ਉਹ ਕਹਿੰਦਾ ਜੀ ਇੱਥੇ ਸੋਨਾ ਪਿਆ ਕੱਢ ਕੇ ਲਿਆਓ, ਇੱਥੇ ਤੁਹਾਡੇ ਠੰਡੇ ਦੀ ਬੋਤਲ ਲਿਆ ਕੱਢ ਕੇ ਲਿਆਓ। ਉਹਨਾਂ ਵੀ ਤੁਹਾਨੂੰ ਕਿਵੇਂ ਪਤਾ? ਕਹਿੰਦੇ ਤੁਹਾਡੀ ਨਾ ਕੁੜੀ ਸਾਡੇ ਨੈਟ ਸਾਰੀ ਸਨੈਪਾਂ ਭੇਜਦੀ ਰਹਿੰਦੀ।
ਤਾਂ ਸਾਨੂੰ ਪਤਾ ਕਿੱਥੇ ਕਿੱਥੇ ਪਿਆ ਹੁੰਦਾ। ਲਓ ਬੈਲਾ ਇਨ ਦੀ ਨਿਊ ਹਾਊਸ ਕਿਵੇਂ ਝਾਕਦੀ ਬੈਲਾ, ਬੈਲਾ ਨਾਲ ਸੁਣਦੀ ਆ। ਲਓ ਸਾਡੀ ਦੱਸੋ ਬੈਲਾ ਕਿਵੇਂ ਆ?
ਸ਼ੈਫੀ, ਸ਼ੈਫੀ ਕੌਣ ਹੈ?
ਬਾਕੀ ਨਾ ਤੁਸੀਂ ਸੁਜੈਸਟ ਕਰ ਲਓ ਕੀ ਨਾ ਇਹਦਾ। ਇਹਨੇ ਰੱਖਿਆ ਸ਼ੈਫ ਹੀ, ਮੈਂ ਰੱਖਿਆ ਬੈਲਾ।
ਸ਼ੈਫੀ
ਉਹ ਸਾਡਾ ਬੇਟਾ ਸੁਲਤਾਨ, ਸੁਲਤਾਨ ਆਵੇ,
ਸੁਲਤਾਨ, ਉਹ ਸਸਤੇ ਮਾਰ ਇਹ
ਤੇਰੀ ਸਹੇਲੀ ਆਈ ਆ, ਫਰੈਂਡ ਆਈ। ਵਾਹ ਜੀ ਕੀ ਬਾਤ ਹੈ। ਓਏ ਨਵਾਂ ਨੂੰ ਥੋੜਾ ਬਣੋ ਇੱਧਰ ਆਵੇ, ਇੱਧਰ ਆਵੇ, ਇਹਦੇ ਕੋਲ ਆਇਆ।
ਸੁਲਤਾਨ ਕਿਵੇਂ ਝਾਕਦਾ ਏ?
ਕਿਵੇਂ ਝਾਕ ਹੋਏ ਓਏ ਓਏ,
ਸੁਲਤਾਨ ਨੂੰ ਖੋਲੋ, ਮਾਰੇਗਾ ਜੀ।
ਕਿਵੇਂ ਬਾਗੜ ਬਿੱਲਾ ਕਰਦਾ ਕੀ
ਪੈਰਾਂ ਕੋਲ ਨੂੰ ਕੀ ਹੋਇਆ?
ਐ ਹੀ ਆ। ਇਹਨੇ ਹੁਣ ਆਕੜਾਂ ਪਹਿਲਾਂ, ਇਹਨੇ ਸੁਸਤੀ ਪਈ ਇਹਨੂੰ ਜਿਹੜੀ ਆਕੜੂਗਾ ਵੇਖੀ ਨਹੀਂ। ਆ ਜਾ ਆ ਜਾ ਆ ਜਾ ਆ ਜਾ ਆ ਬੈਲਾ ਆ ਬੈਲਾ ਬੈਲਾ ਬੈਲਾ, ਇਹ ਆ ਸਾਡੀ ਬੈਲਾ।
ਆ
ਕਿਵੇਂ ਬੈਲਾ? ਵੇਖ ਵੇਖ ਕਿਵੇਂ ਪੰਗੇ ਲੈਂਦੀ। ਇਹ ਗੋਲਡਨ ਰਿਟਰੀਵਰ ਆ ਜੀ ਬਰੀਡ, ਕਹਿੰਦੇ ਸਿਆਣੀ ਹੁੰਦੀ ਆ। ਉਹ ਵੇ ਕਿਵੇਂ ਆਉਂਦੇ, ਵੇਖ ਵੇਖ ਵੇਖ। ਬਾਕੀ ਓਏ ਬਾਕੀ ਪਤਾ ਨਹੀਂ ਮੈਨੂੰ, ਤੁਸੀਂ ਦੱਸੋ ਇਹ ਸਿਆਣੀ ਹੁੰਦੀ ਬਰੀਡ ਤੇ ਕਿਵੇਂ ਹੁੰਦੀ ਆ। ਵੈਸੇ ਨਾ ਇਹ ਤੇ ਨਾ ਮੰਗੇ ਪੈਡੀਗਰੀ ਤੇ ਆਉਂਦਾ ਹੁੰਦਾ ਇਹਦਾ ਨਾਂ ਨਾ, ਉਦੋਂ ਫੋਟੋ ਲੱਗੀ ਨਹੀਂ ਪੈਡੀਗਰੀ ਤੇ, ਉਦੋਂ ਤੋਂ ਵਹਿੰਦੇ ਹੁੰਦੇ ਸੀਗੇ। ਸੋ ਹੁਣ ਆਪਾਂ ਘਰੇ ਲੈ ਆਂਦੀ ਪੈਡੀਗਰੀ ਤੋਂ ਕੱਢ ਕੇ। ਕਿਵੇਂ ਵੇਖ ਲੈ ਉਧਰ ਵੇਖ।
ਆਇਆ ਆਇਆ ਸ਼ੈਫੀ,
ਲਓ ਜੀ ਦੱਸੋ ਨਿਊ ਮੈਂਬਰ ਸਾਡਾ ਕਿਵੇਂ ਆ? ਓਏ ਬੈਲਾ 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 ਬੈਲਾ, ਓਏ ਬੈਲਾ ਦੇ ਨਾਂ ਤੇ ਆਉਂਦੀ ਬੈਲਾ।
ਸ਼ੈਫੀ, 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 ਸ਼ੈਫੀ ਆਇਆ, ਸ਼ੈਫੀ, ਸ਼ੈਫੀ ਆਇਆ, ਸ਼ੈਫੀ, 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 ਸ਼ੈਫੀ ਆਇਆ, ਆਇਆ, ਆਇਆ ਸ਼ੈਫੀ ਆਇਆ ਇੱਧਰ।
ਉਹ ਮਾਮਾ ਕਿਹਨੇ ਆ ਬੈਲਾ ਆ ਗਈ, ਬੈਲਾ ਬੈਲਾ ਨਾ ਇਹਦਾ ਹੋ ਗਿਆ ਫਾਈਨਲ। ਬੈਲਾ ਬੈਲਾ ਆ ਗਈ, ਬੈਲਾ ਦੇ ਨਾਂ ਤੇ ਫਾਈਨਲ ਹੋ ਗਈ ਮੇਰੀ ਬੈਲਾ। ਲਓ ਜੀ ਦੋਵੇਂ ਮਾਰ ਮੂਰ ਤਾਂ ਫੜ ਲਈ ਕਿਤੇ, ਪਿਆਰ ਪਵਾ ਇਹਨਾਂ ਦਾ। ਖੜ ਜਾ, ਦੂਰ ਰਹਿ ਮੜਾ, ਕਰ ਲੈਣ ਕੀ ਕਰਦੇ ਆ, ਪਿਆਰ ਪਵਾ ਦੇ ਇਹਨਾਂ ਦਾ। ਮੈਨੇ ਕੀ ਕਹਿੰਦੇ ਆ, ਉਹ ਬਾਗੜ ਜਿਹਾ ਕਰਦਾ ਕਿ ਬਾਗੜ ਬਿੱਲਾ ਆ। ਚੱਲ ਪਹਿਲਾਂ ਉਹਦੇ ਕੋਲ ਸੁਲਤਾਨ। ਲਓ ਜੀ ਮੰਗਾ ਗਾਣਾ ਆਉਣ ਲੱਗਾ ਮੰਗੇ ਦਾ, ਤੇ ਮੰਗਾ ਗਾਣਾ ਰੈਡੀ ਕਰੀ ਜਾਂਦਾ। ਮੰਗੇ ਦੱਸੋ ਕਿਹੜਾ ਗਾਣਾ ਆਉਣ ਲੱਗਾ ਬਾਈ?
ਫੋਕ Song ਆਪਾਂ ਕਰ
ਫੋਕ Song ਆਉਣ ਲੱਗਾ ਮੰਗੇ ਦਾ, ਸੁਣਾ ਦੇ ਫਿਰ ਮੰਗਾ ਗਾਣਾ।
ਉਹ ਕਹਿੰਦਾ, ਹਾਏ ਨੀਂਦ ਵੇ ਆ ਸਾਡੜੀ ਦੇ ਨੈਣਾਂ ਵਿੱਚ ਤਾਰਿਆ, ਤੂੰ ਪਾ ਜਾ ਇੱਕ ਸੁਪਨ ਸਲਾਈ ਵੇ। ਲੈਚੀਆਂ ਦੀ ਮਹਿਕ ਜੀ ਦੇ ਨੇਤਰਾਂ ਚੋਂ ਉੱਡਦੀ ਐ, ਹਾੜਾ ਉਹਦੇ ਪਿੰਡ ਲੈ ਕੇ ਜਾਈ ਵੇ। ਉਹਦੇ ਪਿੰਡ ਜਾਣ ਨੂੰ ਸਵਾਈ ਜੋੜੀ ਜੁੱਤੀਆਂ ਦੀ ਪੈਰਾਂ ਵਿੱਚ ਲਵਾਂ ਕਿੰਜ ਪਾਵੇ। ਉਹਦੇ ਪਿੰਡ ਜਾਣਾ ਅਸੀਂ ਨੰਗੇ ਨੰਗੇ ਪੈਰੀ, ਸਾਨੂੰ ਫੁੱਲਾਂ ਜੇ ਰੋੜਿਆਂ ਦਾ ਚਾਵੇ। ਹਾਏ ਉਹਦੇ ਪਿੰਡ ਤਾਰਿਆ ਵੇ ਦੂਦੀਆਂ ਪਹਾੜੀਆਂ ਦੀ ਕੋਠਿਆਂ ਤੋਂ ਪੈਂਦੀ ਝਲਕਾਰ ਵੇ। ਹਾਏ ਉਹਦੇ ਪਿੰਡ ਤਾਰਿਆ ਫਕੀਰ ਜਿਹੜੇ ਪਾਉਂਦੇ ਰਹਿੰਦੇ ਮੋਹਰਾਂ ਵਾਲੀ ਬਗਲੀ ਦੇ ਯਾਰ ਵੇ।
ਮੰਗੇ ਆਵਾਜ਼ ਤੇਰੀ ਬਹੁਤ ਸੋਹਣੀ ਯਾਰ, ਬਹੁਤ ਘੈਂਟ ਗਾਇਆ ਗਾਣਾ। ਬਾਕੀ ਮੰਗੇ ਦਾ ਅਗਲੇ ਗਾਣੇ ਵੀ ਆਉਣ ਲੱਗਿਆ, ਤੁਹਾਨੂੰ ਦੱਸਾਂਗੇ।
ਮਿਹਰਬਾਨੀ, thank you.
ਲਵ you ਮੰਗੇ ਨਾਲ ਸਾਡਾ।
ਚੱਲਦੀ।
ਓਕੇ ਮੰਗੇ। ਮੈਂ ਵੀ ਕਿਹਾ ਚੂੰ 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 ਬਣੇ ਕਾਹਤੋਂ ਕਰੀ ਜਾਂਦਾ, ਉਹਨੂੰ ਅਸਲ ਨਾਲ ਭੁੱਖ ਲੱਗੀ ਸੀਗੀ। ਆਵੇ ਉਹਨੂੰ ਭੁੱਖ ਲੱਗੀ ਵਿਚਾਰੇ ਨੂੰ। ਮੇਰੀ ਮੰਮੀ ਨੇ ਦੁੱਧ ਨਹੀਂ ਪਾ ਕੇ ਭੇਜਿਆ, ਤਾਂ ਕਰਕੇ ਚੂੰ ਚੂੰ ਕਰੀ ਜਾਂਦਾ ਲੱਗਦਾ। ਲਓ ਜੀ, ਨਾਂ ਸੁਜੈਸਟ ਕਰੋ ਮੈਨੂੰ। ਬਾਕੀ ਘਰੇ ਸਾਡੇ ਨਾ ਮੰਮੀ, ਡੈਡੀ, ਬੀਬੀ ਕੋਈ ਵੀ ਹੈ ਨਹੀਂਗਾ, ਘਰ ਦੇ ਪਤਾ ਨੀ ਕਿੱਥੇ ਗਏ ਹੋਏ ਆ। ਤੇ ਸੋ ਆਪਾਂ ਚੋਰੀ ਚੋਰੀ ਲੈ ਆਂਦਾ ਵਾ, ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਬਸ। ਬਾਗੜ ਬਿੱਲਿਆ ਜਾਂ ਤੂੰ ਸੌਂ ਲਿਆ, ਖਾ ਲਿਆ, ਪੀ ਲਿਆ, ਭੱਜ ਗਿਆ। ਬਹੁਤ ਖਰਾਬ ਕਰਨ ਲੱਗ ਪਿਆ ਇਹ ਹੁਣ। ਬਸ ਢਿੱਡੀ ਭਰ ਗਈ। ਹਾਂ, ਆ ਗਏ ਸੈਰ ਸਪਾਟਾ ਕਰਕੇ।
ਕਰਕੇ ਮੈਂ ਤਦੇ ਤਾਂ ਖੜੀ ਆਂ ਵੀ ਜੇ ਕਿਤੇ ਹੋਰ ਕਿਤੇ ਵੀ ਜਾਣਾ ਤੇ ਹੋ ਜਾ ਤਿਆਰ।
ਲੈ ਹੋਰ ਹੁਣ ਕਿੱਥੇ ਜਾਣਾ?
ਗੱਡੀਆਂ ਦੋ ਘਰੇ ਖੜੀਆਂ।
ਲੈ ਤਿਆਰ ਹੁਣ ਹੋਰ ਕਿੱਥੇ ਜਾਣਾ? ਇੱਕ ਸਰਪ੍ਰਾਈਜ਼ ਆ, ਗਿਫਟ ਦੇਣਾ ਤੁਹਾਨੂੰ।
ਸਰਪ੍ਰਾਈਜ਼ ਦੇ ਹੁਣੇ। ਹੂੰ,
ਗਿਫਟ ਕਿਹੜਾ ਦੇਣਾ ਵੇਖ ਲੈ।
ਗਾਲਾਂ ਨਹੀਂ ਕੱਢਣੀਆਂ
ਚਾਹੀਦਾ ਦੇਵੀਂ। ਇਹ ਗਾਲਾਂ ਵਾਲਾ ਹੋਇਆ ਤੇ ਗਾਲਾਂ ਮਿਲ ਹੀ ਜਾਣੀਆਂ ਗਾ ਤੈਨੂੰ ਹੋਰ ਨਾ ਤੈਨੂੰ ਹੋਰ ਗਾਂ
ਬੀਬੀ, ਗਾਲਾਂ ਨਹੀਂ ਕੱਢਦੀ।
ਗਾਲਾਂ ਕੱਢਾਂਗੇ ਜੇ ਗਾਲਾਂ ਕੱਢਣ ਵਾਲਾ ਕੰਮ ਕੀਤਾ ਤੇ।
ਪਿਆਰ ਕਰਨ ਵਾਲੇ ਤਾਂ ਕੋਈ ਹੈ ਨਹੀਂ ਇੱਥੇ। ਤੇ
ਡਿੱਗ ਪਿਆ।
ਇਹ ਲੱਗਦਾ ਵੀ ਉਹੀ ਚਾਹ
ਵੇਖੀਆਂ ਤੇ ਇਹ ਜਿੱਦਣ ਘਰੋਂ ਨਿਕਲ ਜੀਏ ਨਾ, ਇੱਕ ਕੋਈ ਨਾ ਕੋਈ ਇਹ ਚੀਜ਼ ਇਹਨੇ ਲੈ ਕੇ ਹੀ ਆਉਣੀ ਹੁੰਦੀ ਆ। ਉਦਣ ਕਹੇ ਤੇ ਉਦਣ ਬਿੱਲਾ ਚੱਕ ਲਿਆ ਆ।
ਉਹ ਮੈਨੂੰ ਉਹੀ ਲੱਗਦਾ ਨਾ, ਉਹ ਵੇਖ ਲਾ।
ਬਿੱਲਾ ਹੀ ਆ, ਬਿੱਲੇ ਦਾ ਭਰਾ ਲਿਆਂਦਾ
ਮੈਂ ਵੀ ਪਤਾ ਲੱਗ ਜੇ ਸਹੀ ਕਿਹੜਾ ਵੇਖੀ। ਲੈ ਉਹ ਵੇਖ, ਉਹਨੇ ਸਗੋਂ ਹੀ ਸਿਰ ਚੱਕ ਲਿਆ।
ਇਹ ਕਿਹੜੀ ਨਸਲ ਆ?
ਇਹ ਕਿੱਥੋਂ ਲੈ ਕੇ ਆਂਦਾ ਵਾ ਇਹ ਹੈ?
ਇਹ ਸ਼ਰਨੇ ਕੋਲੋਂ।
ਰਾਤ ਉਹ ਮੁੰਡੇ ਦੇ ਇਹਨੇ ਖੜਾ ਹੋਣਾ। ਇਹ ਅਸਲ 'ਚ ਨਾ ਫੁੱਲੀਆਂ ਜਿਹੀਆਂ ਜਿਵੇਂ ਪਾ ਦੇਈਦੀਆਂ ਉਵੇਂ ਆਂਦਾ, ਮੰਮੀ ਆਵੇ ਕਿੰਨਾ ਸੋਹਣਾ ਕੁੱਤਾ ਆਵੇ ਮੁੰਡਾ ਉਹਦੇ ਕੋਲ ਆ। ਤੇ ਮੈਂ ਕਿਹਾ ਹੋਰ ਨਹੀਂ ਹੈਗਾ? ਨਾ ਨਾ, ਆਂਦਾ ਹੈ ਨੀ ਗੇ, ਇੱਕ ਹੀ ਆ। ਉਹਨੇ ਦੂਜੇ ਤੇ ਪੰਦਰਾਂ ਹਜ਼ਾਰ ਦੇ ਵੇਚਤੇ, ਪੰਦਰਾਂ ਪੰਦਰਾਂ ਦੇ।
ਇਹ ਕੀ ਆ?
ਪਹਿਲਾ ਬਹੁਤ ਸਿਆਣੀ ਨਸਲ ਆ, ਗੋਲਡਨ ਰਿਟਰੀਵਰ ਆ ਇਹ।
ਇਹਦਾ ਨਾਂ ਕੀ ਆ?
ਬੈਲਾ।
ਇਹ ਵੀ ਕੁੱਤੀ ਆ,
ਇਹ ਕੁੱਤਾ ਤੇ ਕੁੱਤੀ ਆ?
ਹੂੰ, ਕੁੱਤੀ
ਕੁੱਤੀ ਆ।
ਆ ਨਹੀਂ ਤੂੰ ਵੀ ਮੇਰੇ ਸੂਟ ਨਾਲ ਦੀ ਤਾਂ ਮੈਚਿੰਗ ਕੀਤੀ ਪਈ ਇਹਨੇ ਵੀ,
ਕੁੱਤੀ ਕੀ ਕਰਨੀ?
ਹੈ।
ਸੂਟ ਨਾਲ ਦੀ ਮੈਚਿੰਗ।
ਤੇਰੇ ਸੂਟ ਨਾਲ ਦੀ ਆ।
ਕਿਵੇਂ ਆ
ਠੀਕ ਹੈ, ਜਿਹੜੀ ਲੈ ਆਂਦੀ ਹੁਣ
ਬੈਲਾ?
ਤੇ ਉਹਨੂੰ ਅਹ, ਸੁਲਤਾਨ ਰਾਮ ਨੂੰ ਕਿੱਥੇ ਰੱਖਣਾ?
ਉਹ ਡਰਦਾ ਹੀ ਤਦੋਂ।
ਸੁਲਤਾਨ ਰਾਮ ਨੂੰ ਕਿੱਥੇ ਰੱਖਣਾ?
ਸੁਲਤਾਨ ਅੰਦਰ ਆ। ਬੀਬੀ ਵੇਖ ਲਾ ਤੂੰ ਚੈੱਕ ਕਰਕੇ ਚੱਕ ਕੇ।
ਸੁਲਤਾਨ ਪਿੰਜਰੇ ਚ ਵਾੜਨਾ ਸੁਲਤਾਨ ਨੂੰ, ਉਹ ਤੇ ਭੱਜ ਜਾਂਦਾ ਗੁਆਂਢੀਆਂ ਦੇ ਘਰਾਂ 'ਚ,
ਜੇ ਤਾਂ ਮੋਟੀ ਜੀ ਹੋਈ ਸੋਹਣੀ, ਤੇ ਜੇ ਸੁੱਕੀ ਜੀ ਨਿਕਲੀ ਮੈਂ ਛੱਡ ਦੇਣੀ ਪਤਾ।
ਮੋਟੀ ਹੋ ਜਾਣੀ ਆ ਔਰ ਆਪਣੇ ਇਹਦਾ ਸਿਹਤਾਂ ਖਾਣ ਪੀਣ ਤੇ ਹੀ ਆ।
ਗੁਆਂਢੀਆਂ ਦੇ ਘਰਾਂ 'ਚ ਭੱਜ ਜਾਂਦਾ।
ਹਾਂ ਬੀਬੀ, ਕਿਵੇਂ ਲੱਗਾ, ਕਿਵੇਂ ਲੱਗਾ ਬੀਬੀ ਗਿਫਟ?
ਤੇ ਜਿਹੜਾ ਕੰਮ ਕਰੂ ਉਹ ਕਿਵੇਂ ਕਰੂਗੀ?
ਵਧੀਆ ਵਧੀਆ ਜੀ,
ਜਿਹੜਾ ਦੂਜਾ ਦੂਜਾ ਕੰਮ ਕੱਚ ਕਰਿਆ ਕਰੂ।
ਸਰਪ੍ਰਾਈਜ਼।
ਵਧੀਆ।
ਦੂਜਾ ਕੰਮ ਬਾਹਰ, ਇਹਨੂੰ ਰੋਟੀ ਖਵਾ ਕੇ
ਤੁਸੀਂ
ਇਹ ਤੂੰ ਚੱਕੇ
ਨਾਲ ਹੀ
ਨਾ ਕਿਹੜਾ ਘਰੇ ਟਿਕਣਾ,
ਨਹੀਂ ਆਹੋ।
ਹੈ
ਤੁਸੀਂ ਨਾ ਘਰੇ ਟਿਕਣਾ, ਨਾ ਤੁਸੀਂ ਚੁੱਕਣਾ।
ਲੈ ਕੇ ਕਿੰਨੇ ਜਾਣੇ ਬਾਹਰ? ਬਾਹਰ ਆਹ ਤੇ ਚੌਵੀ ਘੰਟੇ ਬਾਹਰ ਹੀ
ਖਵਾ ਕੇ ਨਾਲ ਹੀ ਬੇਲੀ ਛੱਡ ਤੇ ਗਿੱਝ ਜਾਣਾ ਫਿਰ।
ਉਹ ਸਾਨੂੰ ਸਾਨੂੰ ਚੁੱਕਣਾ ਪੈਂਦਾ।
ਲੈ ਆਂਦਾ ਖਵਾ ਕੇ ਤੇ ਨਾਲ ਹੀ ਵੇਲੀ ਛੱਡਤਾ।
ਉਹ ਭੁੱਖ ਲੱਗੀ ਇਹਨੂੰ ਆਵੇ। ਦੁੱਧ ਪਾਇਆ ਕੌਲੀ ਇੱਕ ਪੀ ਗਿਆ, ਪੀ ਗਈ,
ਹਾਂ
ਪੀ ਗਿਆ, ਪੀ ਗਈ, ਪੀ ਗਿਆ, ਪੀ ਗਈ।
ਪੀ ਗਈ ਆਵੇ, ਕੌਲੀ ਇੱਕ ਪੀ ਗਈ,
ਪਹਿਲਾਂ ਵੇਖ ਲੈ ਇਹ ਕਰਕੇ ਪੀ ਗਿਆ ਤੇ ਪੀ ਗਈ ਆ।
ਪੀ ਗਈ, ਪੀ ਗਈ।
ਸੂਟ ਵਰਗਾ।
ਬਹੁਤ ਸੋਹਣਾ।
ਹੈਂ,
ਸਾਰੇ ਸਾਨੂੰ ਆਰੇ ਲਾਤਾ ਤੇ ਸਾਡੇ ਮੱਝਾਂ ਨੂੰ ਕਿਹਨਾਂ ਰੱਖਣਾ ਚੱਕਣਾ ਪੱਠੇ।
ਸੋਹਣਾ ਲੱਗਾ
ਇਹ ਤਾਂ ਸੋਹਣਾ ਵਾ, ਤੇਰੇ ਨਾਲ ਪਰ ਸੋਹਣਾ ਲੱਗਾ ਮੈਨੂੰ,
ਹਾਂ
ਕਿਵੇਂ? ਲੈ ਐ ਨਾ ਕਰਿਆ ਕਰੋ।
ਤੇਰੇ ਨਾਲ ਸੋਹਣਾ। ਮੈਂ ਇਹੀ ਹੁਣ ਕਹਿਣਾ, ਜੋ ਤੂੰ ਆਖੇ ਲੱਗਾ ਤੇ ਇਹ ਤਾਂ ਫਿਰ ਵੀ ਆਖੇ ਲੱਗ ਗਿਆ। ਵੇਲਾ ਚੱਕਿਆ ਤੇ ਐਨ ਚੁੱਪ ਕਰਕੇ ਖੜ ਗਿਆ। ਤੇ ਤੂੰ ਟੋਪੀ ਦੇ ਇਹਦੇ ਤੇ,
ਤੁਸੀਂ ਤਾਂ ਆਖੇ ਨੀ ਲੱਗਦੇ।
ਬੀਬੀ ਨੂੰ ਚੈੱਕ ਕਰਾ ਦੇ, ਬੀਬੀ ਵਿਚਾਰੇ ਹੱਥ ਲਾਉਂਦੀ ਫੇਰ।
ਟੋਪੀ ਦੇ ਟੋਪੀ ਤਾਂ ਦੇ ਇਹਦੇ ਤੇ।
ਬੀਬੀ ਚੈੱਕ ਕੀਤਾ ਬੀਬੀ ਨੇ।
ਹੈਂ, ਟੋਪੀ ਨਹੀਂ ਇੱਥੇ ਦੇਣੀ, ਇਹ ਟੋਪੀ ਆਏ ਨਾ ਸਾਰੇ ਇਹਨੇ।
ਲੈ ਟੋਪੀ ਦੇ ਇਹਦੇ ਤੇ।
ਬੀਬੀ ਸੁੱਟ ਨਾ ਦੇਈਂ ਕਿਤੇ।
ਨਹੀਂ ਨਹੀਂ, ਸੋਹਣਾ ਸੁੱਟਣ ਵਾਲਾ ਥੋੜਾ, ਸੁੱਟਣ ਵਾਲੀ ਥੋੜਾ।
ਹੈਂ,
ਸੋਹਣੀ ਸੋਹਣੀ ਆ।
ਉਗਨੀ ਮੁਗਨੀ ਆ ਸੋਹਣੀ ਜੀ। ਹੁਣ ਇਹਦੀਆਂ ਫੀਡਾਂ ਲਿਆਈ, ਪਹਿਲਾਂ ਬਿੱਲੀ ਦੀਆਂ ਲਿਆਂਦੀਆਂ,
ਆਹ ਬਿੱਲੇ ਦਾ ਵੀ
ਏਦਾਂ ਹੀ ਆ ਹੁਣ।
ਬਿੱਲੀ ਵਾਲਾ ਹੀ ਰੱਖ ਲਾਂਗੇ ਜਗਾੜਮੈਂਟ ਜਿਹਾ, ਉਹ ਚ ਵੀ ਕਰ ਲਿਆ ਕਰੂ।
ਮੁੱਕਣ ਵਾਲਾ, ਫੀਡ ਦੀ ਫੇਰ ਮੁੱਕਣ ਵਾਲੀ ਬਿੱਲੀ ਦੀ, ਬਿੱਲੇ ਦੀ ਫੀਡ ਫੇਰ ਮੁੱਕਣ ਵਾਲੀ ਆ।
ਕਿਵੇਂ
ਬਾਅਦ ਚ ਇਹਦੀ ਆ ਜਾ ਕਰੂ। ਹੁਣ ਤਾਂ ਬਸ ਇਹਨੇ ਕੰਮਾਂ ਤੇ ਆ।
ਆ ਲੈ ਚੀਜੀ ਖਾ ਲੈ ਚੀਜੀ ਚੀਜੀ।
ਮਟਰ ਨਹੀਂ, ਬਿਸਕੁਟ ਦਿਓ ਨਾਲ ਤਾਂ, ਬਿਸਕੁਟ ਬਰਾਊਨ ਬਰਾਊਨ।
ਇਹ ਪਤਾ ਨਹੀਂ ਲੱਗਣਾ ਬਿਸਕੁਟ ਭਾਈ ਕੀ ਪਾਇਆ। ਵੇਖਾ ਖਾਂਦਾ ਬਿਸਕੁਟ,
ਓਏ ਉਹ ਜੇਬ ਚ ਬਟੂਆ ਹੀ ਨਹੀਂ ਵੜਦਾ।
ਬਿਸਕੁਟ ਨਹੀਂ।
ਕਿਉਂ ਨੀ ਸ਼ਗਨ ਦੇਣ ਲੱਗੇ ਆਏ ਦਾ?
ਪੈਸੇ ਵਾਲੇ ਤਾਂ ਨਹੀਂ ਵਰਤਣਾ।
ਸੋਹਣਾ ਲਾ, ਜੇ ਵੱਡਾ ਆ ਮੋਟਾ ਜਿਹਾ ਹੋਇਆ ਫਿਰ ਸੋਹਣਾ ਲੱਗੂ।
ਹਾਂ, ਉਹੀ ਆ ਜਾਤੀ ਵਾਲੇ ਹੁੰਦੇ ਜਿਹੜੇ।
ਹੂੰ, ਹਾਂ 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 ਹਾਂ, ਉਹ ਇਹ ਫਿਰ ਠੀਕ ਆ।
ਇਹ ਮਸ਼ਹੂਰੀ ਹੁੰਦੀ, ਪੈਡੀਗਰੀ ਹੁੰਦੀ ਮਸ਼ਹੂਰੀ। ਉਹ ਆਏ ਮਸ਼ਹੂਰੀਆਂ ਵਾਲਾ ਆਏ।
ਚੱਟ ਦਾ ਖਾਂਦਾ ਐਵੇਂ।
ਫਿਰ ਠੀਕ ਆ।
ਇਹ ਚ ਵਾਲੇ ਕੌਲੀ ਵਾਲਾ ਖਾਣਾ ਆਪੇ ਖਾ ਲੈਣਾ ਉਹਨੇ।
ਉਹ ਤਾਂ ਕਿੱਡਾ ਵੱਡਾ ਲੱਗਣ ਡਿਆ ਸੀ ਜਿਹੜਾ ਸ਼ਰਮੇ ਦੇ ਮੁੰਡੇ।
ਇਹ ਵੱਡਾ ਹੀ ਹੋਣਾ ਇਹਨੇ।
ਨਹੀਂ, ਉਹ ਜਿਹੜਾ ਉਹ ਸੀਗਾ ਉਹ ਆ।
ਉਹ ਉਹੀ ਇਹੀ ਆ, ਇੱਕ ਵਾਲੀ ਹੈਲਥੀ ਉਹ ਸਹੁਰੇ ਲੈ ਗਏ ਉਹਦੇ।
ਨਹੀਂ, ਇਹ ਉਹਦੇ ਕੋਲ ਆ ਜਿਹੜਾ ਆਇਆ ਰਾਤ ਵਾਲਾ ਉਹ ਇਹ।
ਹੈ ਉਹੀ ਆ ਇਹ, ਉਹ ਜਿਹੜੀ ਸੀ ਉਹ ਉਹਦੇ ਸਹੁਰੇ ਲੈ ਗਏ। ਇੱਕ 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 ਹੀ ਰੱਖੀ ਇਹ ਉਹਨਾਂ ਨੇ ਆਪ ਰੱਖਣੀ ਸੀ।
ਅੱਛਾ, ਗਿਆ ਕਿੱਥੇ ਸੀ ਅੱਜ? ਗਿਆ ਮਗਰੋਂ ਜੀਰੇ ਵੇਖਿਆ, ਮਗਰੋਂ ਜੀਰੇ ਵੀ ਹੋ ਆਇਆ।
ਜੀਰੇ।
ਕਿਹਦੇ ਨਾਲ ਗਿਆ ਸੀ?
ਨੋ ਕਿੰਨਾ ਤੱਕ
ਮੈਂ ਤਾਂ ਮੰਗਾ
ਅੱਛਾ,
ਬੈਲਾ ਛੱਡ ਹੀ ਦੇ ਬਾਹਰ, ਫੇਰਦੀ ਰਹੂ।
ਬਾਹਰ ਕੱਢ ਦਿਆ ਕਰੋ, ਕੋਈ ਨਹੀਂ ਹੁੰਦਾ।
ਬਾਹਰ ਛੱਡ ਦੇ।
ਹੋਰ ਤੇ ਹੋਰ ਖਲਾਰੇ ਬੜੇ ਪਾਏ ਪਏ ਮਗਰ।
ਹਾਂ, ਫੇਰਦੀ ਰਹਿਣ ਦੇ ਬਾਹਰ ਇਹਨੂੰ। ਸਫਾਈ ਕੀਤੀ ਅੰਦਰ, ਮੈਂ ਰਿਸ਼ਤੇਦਾਰ ਆਉਂਦੇ ਦੁਬਾਰਾ ਚੱਕਦਾ
ਸਫਾਈ ਸਫੂਈ ਕੋਈ ਨਹੀਂ, ਅੰਦਰ ਰਸੋਈ ਭਰੀ ਪਈ ਤੂੰ ਭਾਂਡਿਆਂ ਨਾਲ ਖਾ ਖਾ ਰੋਟੀਆਂ, ਤੇ ਉਹ ਅਜੇ ਉਹ ਵੇਖ ਉੱਧਰ ਖਲਾਰੇ ਪਾਏ ਪਏ ਤੂੰ।
ਆ। ਮੈਂ ਥੋੜਾ ਪਾਇਆ।
ਤੇ ਹੋਰ ਹੁਣ ਸੁਲਤਾਨ ਨੂੰ ਵੀ ਕੱਢ-
ਸੁਲਤਾਨ ਕੱਢ ਬਾਹਰ।
ਕੀ ਹੋਇਆ?
ਬਾਹਰ ਵੜ ਗਿਆ ਸੁਲਤਾਨ ਵੀ ਮੈਨੂੰ ਬਾਹਰ ਨਾ ਕੱਢਿਆ ਕੋਈ।
ਕਿੱਧਰ? ਕਿਉਂ?
ਹੋਰ ਏਸੀ ਚੱਲਿਆ ਸੀ,
ਏਸੀ ਚ ਬਾਹਰ ਨੀ ਨਿਕਲਣਾ ਜਾਂਦਾ।
ਇਹਨੂੰ ਉਹਦੇ ਕੋਲ ਛੱਡ ਕੇ ਕੀ ਕਹਿੰਦਾ
ਬੰਦ ਕਰਦਾ ਪੱਖਾ।
ਛੱਡ ਗਿਆ ਇਹਨਾਂ ਦੋਵਾਂ ਨੂੰ।
ਲਿਆ। ਹਾਂ ਬੈਲਾ ਉਰੇ ਆ।
ਪਿੰਜਰੇ ਇੱਕ ਥਾਂ ਦਾ, ਇੱਕ ਥਾਂ।
ਪਿੰਜਰੇ ਛੱਡਦੇ ਆ।
ਪਿੰਜਰੇ ਦੋਵੇਂ ਛੱਡੋ, ਪਿੰਜਰੇ ਦੋਵੇਂ ਦੋਵੇਂ
ਇਹਨੇ ਦੋਵਾਂ ਨੂੰ ਖੜਾਇਆ ਕਰਨਗੇ, ਫੇਰ ਸਹੀ ਰਹੂ।
ਦੋ ਕਿੱਡੇ ਕਿਊਟ ਕਿਊਟ ਲੈ ਆਂਦੇ ਅਸੀਂ ਜੀ ਹੈ।
ਹਾਂ ਸਨੋਵਰ, ਆ ਦੋਵਾਂ ਨੂੰ ਰੱਖਿਆ ਫੇਰ ਨਹੀਂ ਡਰਦੇ,
ਪਿੰਜਰੇ ਤਾਰ ਦੋਵਾਂ।
ਹਾਂ, ਫਿਰ ਨਹੀਂ ਪਿੰਜਰੇ ਛੱਡ ਦੇ ਦੋਵਾਂ ਨੂੰ।
ਪਿਆਰ ਰਹੂਗਾ ਇਹਨਾਂ ਦਾ।
ਪਿਆਰ ਨਾਲ ਇੱਕ ਦੂਜੇ ਵੱਢ ਵੁੱਢ ਦੇਣਗੇ ਤੇ ਡਰੀ ਜਾਣਾ ਇਹਨਾਂ ਨੇ ਹੁਣ।
ਆਹ ਗੱਡੀ ਇੱਧਰ ਵਿੱਚ ਵੜਾ।